ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਜੀ।
ਸ਼ੁਰੂ। ਲਓ ਜੀ, ਆਪਾਂ ਕਰਦੇ ਵੀਡੀਓ ਸ਼ੁਰੂ, ਜਿਹਦੇ ਲਈ ਆਪਾਂ ਨੇ ਬਦਾਮ ਲੈ ਲਏ, ਕਾਜੂ ਲੈ ਲਏ ਤੇ ਪਿਸਤਾ ਲੈ ਲਿਆ। ਕਾਜੂਆਂ ਨੂੰ ਆਪਾਂ ਬਰੀਕ ਬਰੀਕ ਕੱਟ ਕਰ ਲੈਂਦੇ ਹਾਂ, ਬਿਲਕੁਲ ਬਰੀਕ ਕੱਟਾਂਗੇ। ਅੱਜ ਬਹੁਤ ਦਿਨਾਂ ਮਗਰੋਂ ਬਾਰਿਸ਼ ਆਈ ਹੈ ਜੀ, ਥੋੜ੍ਹੀ ਜਿਹੀ ਗਰਮੀ ਤੋਂ ਰਾਹਤ ਮਿਲੂ। ਬਹੁਤ ਜ਼ਿਆਦਾ ਗਰਮੀ ਪੈ ਰਹੀ ਸੀ, 2 ਦਿਨ ਹੋ ਗਏ ਵੀਡੀਓ ਵੀ ਨਹੀਂ ਬਣੀ ਗਰਮੀ ਕਰਕੇ। ਹੁਣ ਅੱਜ ਬਣਾਉਣ ਲੱਗੇ ਆ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜੇ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ, ਬੈਲ ਦਾ ਬਟਨ ਦਬਾ ਲਿਓ ਤਾਂ ਜੋ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਲਓ ਜੀ, ਆਪਾਂ ਇੱਦਾਂ ਬਰੀਕ ਬਰੀਕ ਸਾਰੇ ਕਾਜੂ ਕੱਟ ਲੈਂਦੇ ਹਾਂ। ਇੱਦਾਂ ਹੀ ਆਪਾਂ ਬਦਾਮ ਕੱਟ ਲੈਂਦੇ ਹਾਂ। ਦੇਖੋ, ਇੰਨੇ ਇੰਨੇ ਬਰੀਕ ਪੀਸ ਕਰ ਲਏ ਆਪਾਂ ਨੇ, ਕਿਉਂਕਿ ਬਹੁਤੇ ਮੋਟੇ ਆਪਾਂ ਨੂੰ ਨਹੀਂ ਚਾਹੀਦੇ ਜੀ, ਬਰੀਕ ਹੀ ਚਾਹੀਦੇ ਨੇ। ਅੱਜ ਆਪਾਂ ਤੁਹਾਡੇ ਨਾਲ ਬਿਲਕੁਲ ਨਵੀਂ ਡਿਸ਼ ਸ਼ੇਅਰ ਕਰਦੇ ਹਾਂ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਲਓ ਜੀ, ਬਦਾਮਾਂ ਨੂੰ ਵੀ ਆਪਾਂ ਇੱਦਾਂ ਕੱਟ ਲੈਂਦੇ ਹਾਂ, ਕਿਉਂਕਿ ਜੇ ਕੁੱਟਦੇ ਹਾਂ ਜੀ ਤਾਂ ਜ਼ਿਆਦਾ ਬਰੀਕ ਹੋ ਜਾਂਦੇ ਨੇ, ਆਪਾਂ ਨੂੰ ਬਾਹਲੇ ਬਰੀਕ ਨਹੀਂ ਚਾਹੀਦੇ। ਜੇ ਇਹਨਾਂ ਨੂੰ ਕੁੱਟ ਲੈਂਦੇ ਹਾਂ ਤਾਂ ਜ਼ਿਆਦਾ ਚੂਰਾ ਜਿਹਾ ਬਣ ਜਾਂਦਾ, ਇਸ ਲਈ ਆਪਾਂ ਚਾਕੂ ਨਾਲੇ ਕੱਟ ਲੈਂਦੇ ਹਾਂ ਜਿੰਨੇ ਜਿੰਨੇ ਕੁ ਆਪਾਂ ਨੂੰ ਜ਼ਰੂਰਤ ਆ। ਲਓ ਜੀ, ਆਪਾਂ ਨੇ ਕੱਟ ਲਏ ਕਾਜੂ, ਬਦਾਮ, ਪਿਸਤਾ ਤੇ ਆਹ ਆਪਾਂ ਨੇ ਲੈ ਲਈ ਚੀਨੀ, ਸਾਬਤ ਚੀਨੀ ਹੈ ਇਹ। ਇੱਧਰ ਆਪਾਂ ਗੈਸ ਬਾਲ ਲੈਂਦੇ ਹਾਂ, ਉੱਪਰ ਧਰ ਲੈਂਦੇ ਹਾਂ ਤਵਾ। ਤਵੇ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲੈਂਦੇ ਹਾਂ। ਲਓ ਜੀ, ਇੱਧਰ ਆਪਾਂ ਨੇ ਆਟਾ ਗੁੰਨ ਲਿਆ, ਸਿੰਪਲ ਆਟਾ, ਸਿੰਪਲ ਕਣਕ ਦਾ ਆਟਾ ਗੁੰਨਿਆ ਹੈ। ਇਹਦੇ ਆਪਾਂ ਪੇੜੇ ਬਣਾ ਲੈਂਦੇ ਹਾਂ, ਨਾ ਬਹੁਤੇ ਵੱਡੇ ਤੇ ਨਾ ਬਹੁਤੇ ਛੋਟੇ, ਐਡੇ ਐਡੇ ਕੁ ਪੇੜੇ ਬਣਾ ਲਵਾਂਗੇ ਇਹਦੇ। ਇਹਦੇ ਵਿੱਚ ਕੁਛ ਨਹੀਂ ਪਾਇਆ ਜੀ ਆਪਾਂ ਨੇ, ਸਿੰਪਲ ਕਣਕ ਦਾ ਆਟਾ। ਇਸੇ ਤਰ੍ਹਾਂ ਆਪਾਂ ਸਾਰੇ ਪੇੜੇ ਬਣਾ ਲੈਂਦੇ ਹਾਂ। ਲਓ ਜੀ, ਪੇੜੇ ਆਪਾਂ ਨੇ ਬਣਾ ਲਏ। ਹੁਣ ਆਪਾਂ ਇਹਦੇ ਲੋਈਏ ਕਰ ਲੈਂਦੇ ਹਾਂ। ਕਈ ਗੰਨੀਆਂ ਕਹਿੰਦੇ ਨੇ, ਪਰ ਸਾਡੇ ਤਾਂ ਲੋਈਏ ਹੀ ਕਹਿੰਦੇ ਨੇ। ਲੋਈਆ ਬਣਾ ਲੈਂਦੇ ਹਾਂ ਇਹਨਾਂ ਦੇ ਆਪਾਂ।
ਸ਼ੇਅਰ ਕਰ ਦਿਆ ਕਰੋ ਜੀ ਵੀਡੀਓ ਨੂੰ ਜ਼ਰੂਰ। ਲਓ ਜੀ, ਆਪਾਂ ਨੇ ਲੋਈਏ ਸਾਰੇ ਬਣਾ ਲਏ। ਲਓ ਜੀ, ਹੁਣ ਆਪਾਂ ਰੋਟੀ ਵੇਲਦੇ ਹਾਂ। ਰੋਟੀ ਨੂੰ ਆਪਾਂ ਚੰਗੀ ਤਰ੍ਹਾਂ ਲੰਬੀ ਜੀ ਵੇਲ ਲੈਂਦੇ ਹਾਂ। ਹੁਣ ਜਿਹੜੀ ਇਹ ਚੀਨੀ ਲੈਤੀ ਆਪਾਂ ਇਹਨੂੰ ਰੋਟੀ ਦੇ ਉੱਪਰ ਪਾ ਲੈਂਦੇ ਹਾਂ। ਸਾਰੇ ਰੋਟੀ ਦੇ ਉੱਪਰ ਫੈਲਾ ਲਵਾਂਗੇ ਚੰਗੀ ਤਰ੍ਹਾਂ। ਹੁਣ ਆਪਾਂ ਇਹਨੂੰ ਇਦਾਂ ਮੋੜ ਲੈਂਦੇ ਹਾਂ, ਚੰਗੀ ਤਰ੍ਹਾਂ ਇਹਨੂੰ ਦੱਬ ਦਿੰਨੇ ਹਾਂ ਇਦਾਂ। ਦੁਬਾਰਾ ਇਹਨੂੰ ਆਟੇ 'ਚ ਡਿੱਪ ਕਰ ਦਿੰਨੇ ਹਾਂ। ਇਹਨੂੰ ਆਪਾਂ ਚੰਗੀ ਤਰ੍ਹਾਂ ਵੇਲ ਲਵਾਂਗੇ। ਲਓ ਜੀ, ਆਪਣਾ ਬਿਲਕੁਲ ਚੌਰਸ prantha ਬਣ ਗਿਆ। ਹੁਣ ਇਹਦੇ ਉੱਪਰ ਆਪਾਂ ਹਾਂ ਜਿਹੜੇ ਕਾਜੂ ਤੇ ਬਦਾਮ ਉਹ ਕਰੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਵਿੱਚ ਲਾ ਦਿੰਨੇ ਆ। ਪਿਸਤਾ ਵੀ ਪਾ ਲੈਂਦੇ ਹਾਂ ਜੀ ਉੱਪਰ, ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਇੱਦਾਂ ਦੱਬ ਦਿੰਨੇ ਆ। ਕਾਜੂ ਵੀ ਇਸੇ ਤਰ੍ਹਾਂ ਆਪਾਂ ਸਾਰੇ ਲਗਾ ਦਿੰਨੇ ਆ। ਲਓ ਜੀ, prantha ਆਪਣਾ ਤਿਆਰ ਹੋ ਗਿਆ। ਦੇਖੋ ਦੇਖੋ, ਹੁਣ ਆਪਾਂ ਇਹਨੂੰ ਇੱਧਰ ਤਵਾ ਵੀ ਆਪਣਾ ਗਰਮ ਹੋ ਗਿਆ, ਤਵੇ ਤੇ ਪਾ ਲੈਂਦੇ ਆ। ਇਹਨੂੰ ਬਣ ਲੈਣ ਦਿੰਦੇ ਆ ਆਪਾਂ। ਲਓ ਜੀ, ਆਪਾਂ ਇਹਦਾ ਪਾਸਾ ਪਲਟ ਦਿੰਨੇ ਆ ਪਰੌਂਠੇ ਦਾ। ਹੁਣ ਇਹਦੇ ਉੱਪਰ ਆਪਾਂ ਲਗਾ ਦਿੰਨੇ ਆ ਘੀ।
ਹੁਣ ਇਹਦਾ ਆਪਾਂ ਦੂਜਾ ਪਾਸਾ ਪਲਟ ਦਿੰਨੇ ਹਾਂ। ਲਓ ਜੀ, ਇਹਦੇ ਉੱਪਰ ਵੀ ਆਪਾਂ ਘੀ ਲਗਾ ਦਿੰਨੇ ਹਾਂ। ਇਹਨੂੰ ਚੰਗੀ ਤਰ੍ਹਾਂ ਆਪਾਂ ਪਲਟ ਪਲਟ ਪਕਾ ਲੈਂਦੇ ਹਾਂ, ਕਿਉਂਕਿ ਜਿਹੜੀ ਇਹ ਚੀਨੀ ਹੈ ਜੀ, ਇਹ ਬਹੁਤ ਸੋਹਣੀ ਮੈਲਟ ਹੋ ਕੇ ਬਹੁਤ ਟੇਸਟੀ prantha ਬਣਦਾ। ਲਓ ਜੀ, ਇਹ prantha ਆਪਣਾ ਬਣ ਗਿਆ। ਦੇਖੋ, ਕਾਜੂ ਤੇ ਬਦਾਮਾਂ ਵਾਲਾ। ਆਪਾਂ ਹੋਰ prantha ਬਣਾਉਣੇ ਹੁਣ ਇੱਦਾਂ ਹੀ। ਲਓ ਜੀ, ਆਪਾਂ ਰੋਟੀ ਨੂੰ ਵੇਲ ਲੈਂਦੇ ਹਾਂ ਔਰ ਚੀਨੀ ਲਗਾ ਲੈਂਦੇ ਹਾਂ। ਤੁਸੀਂ ਵੀ ਆਪਣੇ ਬੱਚਿਆਂ ਨੂੰ ਜ਼ਰੂਰ ਬਣਾ ਕੇ ਦਿਓ ਜੀ। ਬਹੁਤ ਸਾਰੇ ਪਾਸੇ ਪਾਣੀ ਲਗਾ ਲੈਂਦੇ ਹਾਂ, ਕਿਉਂਕਿ ਜਦ ਪਾਣੀ ਪਹਿਲਾਂ ਪਰੌਂਠੇ ਨੂੰ ਆਪਾਂ ਲਵਾਇਆ ਨਹੀਂ ਜੀ, ਉਹ ਖੁੱਲ੍ਹਣਗੇ, ਫਿਰ ਪਾਣੀ ਨਾਲ ਚੰਗੀ ਤਰ੍ਹਾਂ ਚਿਪ ਜਾਂਦਾ। ਇਹਨੂੰ ਵੀ ਇੱਦਾਂ ਮੋੜ ਲੈਂਦੇ ਹਾਂ। ਹੁਣ ਆਪਾਂ ਇਹਦੇ ਕੰਢਿਆਂ ਤੇ ਫਿਰ ਪਾਣੀ ਲਗਾ ਦਿੰਦੇ ਹਾਂ। ਪਰੌਂਠੇ ਨੂੰ ਵੇਲ ਲੈਂਦੇ ਹਾਂ। ਹੁਣ ਆਪਾਂ ਇਹਦੇ ਉੱਪਰ ਇਦਾਂ ਹੀ ਕਾਜੂ ਬਦਾਮ ਪਾ ਲੈਂਦੇ ਹਾਂ। ਦੋ ਤਰ੍ਹਾਂ ਨਾਲ ਬਣਾਵਾਂਗੇ ਆਪਾਂ ਅੱਜ, ਇਦਾਂ ਹੀ ਪਾ ਲੈਂਦੇ ਹਾਂ ਉੱਪਰ। ਜੇ ਆਪਾਂ ਪਾ ਲੈਂਦੇ ਹਾਂ ਸੁੱਕਾ ਆਟਾ, ਤਾਂ ਜੋ ਆਪਣਾ prantha ਚਿਪੇ ਨਾ। ਹੁਣ ਆਪਾਂ ਇਹਨੂੰ ਵੇਲਣੇ ਨਾਲ ਵੇਲ ਦਿੰਦੇ ਹਾਂ, ਤਾਂ ਜੋ ਜਿਹੜੇ ਆਪਣੇ ਕਾਜੂ ਬਦਾਮ ਨੇ ਇਹ ਡਿੱਗਣ ਨਾ, ਲਹਿਣ ਨਾ ਉੱਪਰੋਂ, ਚੰਗੀ ਤਰ੍ਹਾਂ ਆਟੇ ਦੇ ਵਿੱਚ ਗੁੱਡ ਜਾਣ ਪਰੌਂਠੇ ਦੇ ਵਿੱਚ। ਦੇਖੋ, ਹਲਕੇ ਜਿਹੇ ਹੱਥ ਨਾਲ ਵੇਲਣਾ। ਦੇਖੋ, ਚੰਗੀ ਤਰ੍ਹਾਂ ਵਿੱਚ ਗੁੜ ਗਏ। ਲਓ ਜੀ, ਇਹ ਪਰੌਂਠੇ ਦਾ ਵੀ ਆਪਾਂ ਇਦਾਂ ਹੀ ਪਾਸਾ ਪਲਟ ਦਿੰਨੇ ਆ ਤੇ ਘੀ ਲਗਾ ਦਿੰਨੇ ਆ। ਹੁਣ ਆਪਾਂ ਗੈਸ ਘੱਟ ਕਰ ਲਿਆ ਜੀ, ਪਹਿਲਾਂ ਜ਼ਿਆਦਾ ਗਰਮ ਹੋ ਗਿਆ ਤਵਾ ਪਿਆ। ਹੁਣ ਆਪਾਂ ਇੱਧਰ ਵੀ ਘੀ ਲਗਾ ਦਿੰਨੇ ਆ। ਲਓ ਜੀ, ਇਹਦਾ ਪਾਸਾ ਪਲਟ ਦਿੰਨੇ ਆ। ਚੰਗੀ ਤਰ੍ਹਾਂ ਇਹਨੂੰ ਦੱਬ ਦੱਬ ਕੇ ਪਕਾ ਲੈਂਦੇ।
ਚੱਲ ਜੀ ਬਸ। ਲਓ ਜੀ, ਇਹ ਵੀ prantha ਆਪਣਾ ਬਣ ਕੇ ਤਿਆਰ ਆ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ, ਆਪਣੇ ਬੱਚਿਆਂ ਨੂੰ ਬਣਾ ਕੇ ਦੇਖਿਓ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।